ਬੀਤੇ ਦਿਨ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੀ ਜ਼ਿਮਨੀ ਚੋਣ ਨੂੰ ਲੈ ਕੇ ਚਾਰ ਉਮੀਦਵਾਰਾਂ ਦੇ ਵੱਲੋਂ ਆਪਣੇ ਪਰਚੇ ਦਾਖਲ ਕੀਤੇ ਗਏ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਵੱਲੋਂ ਆਪਣਾ ਪਰਚਾ ਦਾਖਲ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ, ਉਹਨਾਂ ਦੇ ਪਤੀ ਅਜੇ ਮਿੱਤਲ ਸਮੇਤ ਆਮ ਆਦਮੀ ਪਾਰਟੀ ਦੇ ਸੈਂਕੜੇ ਵਰਕਰ ਰਾਜਪੁਰਾ ਦੇ ਮਿਨੀ ਸਕੱਤਰੇਤ ਦੇ ਵਿੱਚ ਮਾਣਯੋਗ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਪਰਚਾ ਦਾਖਲ ਕਰਨ ਦੇ ਲਈ ਪਹੁੰਚੇ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਬਿਆਨ ਦਿੱਤਾ ਗਿਆ, ਕਿਹਾ ਗਿਆ, ਅਸੀਂ ਵਾਰਡ ਨੰਬਰ ਦੋ ਦੇ ਵਿੱਚ ਵਿਕਾਸ ਦੇ ਵੱਡੇ ਪੱਧਰ ਤੇ ਕੰਮ ਕਰਵਾਏ ਨੇ। ਫੋਕਲ ਪੁਆਇੰਟ ਦੀ ਕੋਈ ਵੀ ਸੜਕ ਇਹੋ ਜਿਹੀ ਨਹੀਂ ਜੋ ਅਸੀਂ ਨਵੀਂ ਨਾ ਬਣਾਈ ਹੋਵੇ। ਉਹਨਾਂ ਨੇ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦੀ ਜਿੱਤ ਨੂੰ ਯਕੀਨੀ ਦੱਸਦੇ ਹੋਏ ਕਿਹਾ, ਸੁਖਚੈਨ ਸਿੰਘ ਸਰਵਾਰਾ ਕਈ ਸਾਲਾਂ ਤੋਂ ਵਾਰਡ ਨੰਬਰ ਦੋ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ, ਇਹ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਇਸ ਮੌਕੇ ਤੇ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦਾ ਕਹਿਣਾ ਹੈ ਕਿ ਉਹਨਾਂ ਦੇ ਸਿਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਹੈ। ਉਹਨਾਂ ਨੇ ਉਹਨਾਂ ਤੇ ਵਿਸ਼ਵਾਸ ਜਤਾ ਕੇ ਆਮ ਆਦਮੀ ਪਾਰਟੀ ਦੀ ਵਾਰਡ ਨੰਬਰ ਦੋ ਤੋਂ ਟਿਕਟ ਦਿੱਤੀ ਹੈ, ਜੋ ਮੈਂ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੰਮ ਵਾਰਡ ਨੰਬਰ ਦੋ ਦੇ ਵਿੱਚ ਰਹਿ ਗਏ ਨੇ, ਉਹਨਾਂ ਨੂੰ ਜਲਦ ਹੀ ਪੂਰਾ ਕਰਵਾਇਆ ਜਾਵੇਗਾ। ਇਸ ਮੌਕੇ ਤੇ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਵਾਰਡ ਨੰਬਰ ਦੋ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦਾ। ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਸਰਵਾਰਾ ਜੀ ਜਿਹੜੇ ਹੈਗੇ ਤੁਸੀਂ ਉਮੀਦਵਾਰ ਬਣਾਏ ਆ ਫੋਕਲ ਪੁਆਇੰਟ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਵਾਰਡ ਨੰਬਰ ਦੋ ਦੇ ਬਾਈ ਇਲੈਕਸ਼ਨ ਹੋ ਰਹੇ ਹੈ ਤੇ ਉਹਦੇ ਵਿੱਚ ਅੱਜ ਸਾਡੇ ਉਮੀਦਵਾਰ ਸਾਡੇ ਸ਼ੁਰੂ ਤੋਂ ਮਿਹਨਤੀ, ਇਹ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਸਾਡੇ ਵਰਕਰ ਨੇ ਔਰ ਪਾਰਟੀ ਲਈ ਦਿਨ ਰਾਤ ਮਿਹਨਤ ਕਰਦੇ ਆਏ ਹੈ। ਪਿਛਲੀਆਂ ਚੋਣਾਂ 'ਚ ਵੀ ਇਹਨਾਂ ਨੇ ਫਾਈਟ ਕੀਤਾ ਸੀ, ਉਹ ਮੈਨੂੰ ਲੱਗਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਹੀ ਪਤਾ ਵੀ ਕਿਵੇਂ ਇਹਨਾਂ ਨਾਲ ਧੱਕਾ ਹੋਇਆ ਸੀਗਾ, ਕਿਵੇਂ ਬੂਥ ਕੈਪਚਰਿੰਗ ਹੋਈ ਸੀ। ਇਹਨਾਂ ਨੇ ਆਪਦਾ ਪੂਰਾ ਜ਼ੋਰ ਲਾ ਲਿਆ ਸੀ ਵੀ ਇਹਨਾਂ ਨੂੰ ਹਰਾਇਆ ਜਾਵੇ, ਪਰ ਮੈਂ ਕਹਿੰਦੀ ਹਾਂ ਫੇਰ ਵੀ ਇਹਨਾਂ ਨੂੰ ਬਹੁਤ ਅੱਛੀਆਂ ਵੋਟਾਂ ਪਈਆਂ ਸੀ, ਮੁਹੱਲਾ ਨਾਲ ਸੀਗਾ, ਵਾਰਡ ਨਾਲ ਸੀਗਾ ਤੇ ਅੱਜ ਇਹਨਾਂ ਨੂੰ ਪਰਮਾਤਮਾ ਨੇ ਦੁਬਾਰਾ ਮੌਕਾ ਦਿੱਤਾ ਹੈ ਔਰ ਮੈਂ ਇਹ ਕਹੂੰਗੀ ਕਿ ਪੂਰੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਆਉਣਗੇ।
ਮੈਡਮ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਫੋਕਲ ਪੁਆਇੰਟ ਦੇ ਲੋਕਾਂ ਕੋਲੋਂ ਵੋਟ ਮੰਗੋਗੇ?
ਦੇਖੋ, ਫੋਕਲ ਪੁਆਇੰਟ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਮੁੱਦਾ ਰਹਿ ਗਿਆ, ਕਿਉਂਕਿ ਫੋਕਲ ਪੁਆਇੰਟ ਦੇ ਜਿਹੜੇ ਕੰਮ ਸੀ ਸ਼ੁਰੂ ਤੋਂ ਸਰਵਾਰਾ ਜੀ ਲੱਗੇ ਨੇ ਵੀ ਜਦੋਂ ਦੀ ਸਰਕਾਰ ਬਣੀ ਹੈ ਵੀ ਮੇਰੇ ਫੋਕਲ ਪੁਆਇੰਟ ਦੇ ਕੰਮ ਹੈ, ਅਸੀਂ ਸਾਰੇ ਕਰਵਾ ਰਹੇ ਹਾਂ। ਫਿਰ ਵੀ ਕੁਝ ਥੋੜ੍ਹਾ ਬਹੁਤੇ ਰਹਿ ਗਏ, ਉਹ ਅਸੀਂ ਕੰਮ ਸਾਰੇ ਕਰਾਂਗੇ। ਅਸੀਂ ਤਾਂ ਕੰਮਾਂ ਦੇ ਮੁੱਦਿਆਂ ਨੂੰ ਲੈ ਕੇ ਚੋਣ ਲੜਦੇ ਹਾਂ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਕੀਤੇ ਹੈ, ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਅਸੀਂ ਚੋਣ ਲੜ ਰਹੇ ਹਾਂ।
ਮੈਡਮ, ਜਿਵੇਂ ਫੋਕਲ ਪੁਆਇੰਟ ਦੇਖਿਆ ਜਾ ਰਿਹਾ ਕਿ ਮੇਰੇ ਸਾਹਮਣੇ ਹਜੇ ਕੋਈ ਕੰਮ ਫਿਲਹਾਲ ਬਚਿਆ ਨਹੀਂ ਹੈ, ਕਿਤੇ ਇਸ ਤਰ੍ਹਾਂ ਦਾ ਨਹੀਂ ਕਿ ਹੁਣ ਚੁਣਾਵ ਆ ਰਹੇ ਸੀ ਤੇ ਸਾਰਾ ਤੁਸੀਂ ਫੋਕਲ ਪੁਆਇੰਟ ਤੇ ਹੀ ਜ਼ੋਰ ਦੇ ਕੇ ਪੂਰਾ ਇੱਕਦਮ ਅ, ਵਧੀਆ ਬਣਾਤਾ, ਲੋਕੀ ਕਹਿ ਰਹੇ ਸਾਰੇ ਕੰਮਾਂ ਜੀ।
ਨਹੀਂ ਸੰਦੀਪ ਜੀ, ਤੁਸੀਂ ਦੇਖੋ, ਕੱਲਾ ਫੋਕਲ ਪੁਆਇੰਟ ਨਹੀਂ, ਰਾਜਪੁਰੇ ਹੋਰ ਹਲਕੇ ਸਾਰੇ 'ਚ ਦੇਖ ਲਓ, ਉਹ ਕਲੋਨੀਆਂ ਜਿੱਥੇ ਚਾਲੀ ਚਾਲੀ ਸਾਲਾਂ ਤੋਂ ਇੱਟਾਂ ਨਹੀਂ ਲੱਗੀਆਂ ਸੀਗੀਆਂ, ਉਹ ਕਲੋਨੀਆਂ ਦੇ ਵੀ ਕੰਮ ਅਸੀਂ ਪੂਰੇ ਕਰਾਤੇ। ਅਸੀਂ ਕੋਈ ਇਲੈਕਸ਼ਨਾਂ ਵਾਸਤੇ ਨਹੀਂ ਆਏ ਵੀ ਇਲੈਕਸ਼ਨ ਆ ਗਏ ਤਾਂ ਕੰਮ ਕਰਾ ਲਓ, ਇਹ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਸੀ। ਅਸੀਂ ਕਹਿੰਦੇ ਆ ਵੀ ਜਿਹੜਾ ਤੁਸੀਂ ਸਾਨੂੰ ਮਾਣ ਦਿੱਤਾ ਹੈ, ਅਸੀਂ ਉਹਦੇ ਬਦਲੇ ਸਾਡਾ ਫਰਜ਼ ਹੈ ਅਸੀਂ ਕੰਮ ਕਰਨਾ, ਤੇ ਅਸੀਂ ਪੂਰੇ ਰਾਜਪੁਰਾ ਹਲਕੇ 'ਚ ਹੀ ਕੰਮ ਕਰ ਰਹੇ ਹਾਂ, ਨਾ ਕਿ ਇਕੱਲੇ ਫੋਕਲ ਪੁਆਇੰਟ 'ਚ।
ਜੀ। ਅ, ਹਾਂਜੀ ਸਰਵਾਰਾ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ, ਤੁਹਾਨੂੰ ਟਿਕਟ ਦਿੱਤੀ ਹੈ, ਕੀ ਕਹਿਣਾ ਚਾਹੋਗੇ? ਬਹੁਤ ਲੋਕ ਟਿਕਟ ਲੈਣ ਨੂੰ ਫਿਰਦੇ ਸੀ, ਲੇਕਿਨ ਤੁਹਾਡੇ ਤੇ ਵਿਸ਼ਵਾਸ ਜਤਾਇਆ।
ਦੇਖੋ, ਮੈਂ ਪਹਿਲਾਂ ਵੀ ਆ ਵਾਰਡ ਨੰਬਰ ਦੋ ਤੋਂ ਇਲੈਕਸ਼ਨ ਲੜੀ ਸੀਗੀ ਤੇ ਉਸ ਟਾਈਮ ਅਸੀਂ ਜਿੱਤ ਦੇ ਨੇੜੇ ਸੀ ਤੇ ਆਮ ਆਦਮੀ ਪਾਰਟੀ ਨੇ ਦੁਬਾਰਾ ਫੇਰ ਮੇਰੇ ਤੇ ਵਿਸ਼ਵਾਸ ਦਿਵਾਇਆ ਤੇ ਮੈਡਮ ਨੀਨਾ ਮਿੱਤਲ ਨੇ ਵਾਰਡ ਨੰਬਰ ਦੋ ਦੇ ਵਿੱਚ ਉਹ ਕੰਮ ਕਰੇ ਹੈ ਜਿਹੜੇ ਪਿਛਲੇ ਵੀਹ ਵੀਹ ਸਾਲ ਤੋਂ ਐਮ ਐਲ ਏ ਨਹੀਂ ਕਰ ਪਾਏ। ਖੁਰਾਨਾ ਜੀ ਵੀ ਰਹੇ, ਦਸ ਸਾਲ ਹਰਦਿਆਲ ਜੀ ਵੀ ਰਹੇ ਤੇ ਹੁਣ ਮੈਡਮ ਨੇ ਉਹ ਕੰਮ ਦੋ ਸਾਲ 'ਚ ਕਰਤੇ, ਇਹਨਾਂ ਕੋਲ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ 'ਚ ਨਹੀਂ ਹੋਏ। ਤੇ ਅਸੀਂ ਉਹੀ ਸਾਰੇ ਮੁੱਦੇ ਲੈ ਕੇ ਇਲੈਕਸ਼ਨ ਲੜਾਂਗੇ ਤੇ ਅਸੀਂ ਮੈਂ ਪਾਰਟੀ ਨੂੰ ਵੀ ਤੇ ਲੋਕਾਂ ਨੂੰ ਵੀ ਦਾ ਵਿਸ਼ਵਾਸ ਮੇਰੇ ਤੇ ਜਿਹੜਾ ਬਣਿਆ ਹੋਇਆ ਉਹ ਕਾਇਮ ਰੱਖਾਂਗਾ।
ਪਿਛਲੀ ਵਾਰ ਅਸੀਂ ਵੀ ਦੇਖਿਆ ਕਿ ਤੁਹਾਡੇ ਵਾਰਡ ਦੇ ਵਿੱਚ ਕਾਫੀ ਧੱਕਾ ਹੋਇਆ ਸੀ, ਤੁਸੀਂ ਕਾਫੀ ਅੱਛੀ ਵੋਟਾਂ ਨਾਲ ਲ- ਤੁਸੀਂ ਅੱਛੀ ਵੋਟਾਂ ਲਿੱਤੀਆਂ ਸੀਗੀਆਂ, ਤੇ ਹੁਣ ਕਿਹੋ ਜਿਹਾ ਮਾਹੌਲ ਰਹੇਗਾ, ਕੀ ਕਹਿਣਾ ਚਾਹੋਗੇ? ਉਹ ਲੋਕਾਂ ਨੂੰ ਯਾਦ ਹੈ ਧੱਕਾ?
ਮਾਹੌਲ ਉਸ ਉਹ ਮ- ਧੱਕਾ ਵੀ ਯਾਦ ਆ ਤੇ ਮਾਹੌਲ ਉਸ ਤੋਂ ਵੀ ਜ਼ਿਆਦਾ ਵਧੀਆ ਰਹੂਗਾ ਤੇ ਮੈਂ ਕਹਿੰਦਾ ਵਨ ਸਾਈਡਡ ਵਿਨ ਜਿਹੜੀ ਅਸੀਂ ਕਰਾਂਗੇ।
ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।